Lucky GoldSmith ਤੇ Rohit Deswal ਦੀ ਕੰਟਰੋਵਰਸੀ ਹੁਣ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ। ਜਿੱਥੇ ਹੀ ਪਹਿਲਾਂ Rohit Deshwal ਨੇ ਰਿਪਲਾਈ ਕੀਤਾ ਸੀਗਾ Lucky GoldSmith ਨੂੰ, ਤੇ ਉਸ ਤੋਂ ਬਾਅਦ Lucky GoldSmith ਨੇ ਇੱਕ ਗਾਣਾ ਕੱਢਿਆ ਸੀ ਪਰਚਾ, ਪਰਚੇ ਦੇ ਵਿੱਚ ਠੋਕਵੇਂ ਰਿਪਲਾਈ ਤੇ ਕੀਤੇ ਸੀਗੇ Rohit Deshwal ਨੂੰ। ਤੇ ਉਸ ਤੋਂ ਬਾਅਦ Rohit Deshwal ਨੇ ਵੀ ਇੱਕ ਵੀਡੀਓ ਬਣਾਈ ਸੀ ਤੇ ਜਿਸ ਦੇ ਵਿੱਚ ਉਸ ਨੇ ਵੱਡਾ ਰਿਪਲਾਈ ਕੀਤਾ ਸੀਗਾ ਕਿ ਅਸੀਂ ਤੇਰੇ ਵਰਗੇ ਲੰਡੂਆਂ ਤੋਂ ਡਰਦੇ ਨਹੀਂ, ਅਸੀਂ ਛੋਟੀ ਮੋਟੀ ਗੱਲ ਨਹੀਂ ਆ। ਤੇ ਉਸ ਤੋਂ ਬਾਅਦ ਹੁਣ Dinosaur Song Lucky GoldSmith ਆਪਣਾ ਰਿਲੀਜ਼ ਕਰ ਲਿਆ ਹੈ, ਜਿਸ ਦੀ ਕਿ ਵੀਡੀਓ ਉਹਨਾਂ ਨੇ ਸ਼ੂਟ ਕਰ ਲਿਆ ਤੇ ਉਸ ਦੇ ਵਿੱਚ ਵੀ ਉਸ ਨੇ ਕਿਹਾ ਕਿ ਠੋਕਵੇਂ ਰਿਪਲਾਈ ਕਰਾਂਗੇ ਜਿਵੇਂ ਪਹਿਲਾਂ ਕੀਤੇ ਸੀ ਪਰਚਾ Song ਦੇ ਵਿੱਚ।
ਉਸ ਤੋਂ ਬਾਅਦ
ਬਾਅਦ Rohit Deshwal ਦੀ ਵੀ ਇੱਕ ਵੀਡੀਓ ਸਾਹਮਣੇ ਆਈ ਆ, ਉਸ ਨੇ ਆਪਣਾ ਇੱਕ ਨਵਾਂ ਅਕਾਊਂਟ ਵੀ ਬਣਾ ਲਿਆ ਜਿਸ ਦੇ ਵਿੱਚ ਉਸ ਦੇ 2 ਲੱਖ ਪਲੱਸ ਸਬਸਕ੍ਰਾਈਬਰ ਹੋ ਚੁੱਕੇ ਨੇ ਤੇ ਨਿੱਤ ਨਵੀਂ ਵੀਡੀਓ ਉਸ ਦੇ ਉੱਤੇ ਆ ਰਹੀ ਆ। ਤੇ ਉਸ ਨੇ ਵੀ ਕਿਹਾ ਸੀਗਾ ਕਿ 25 ਤਰੀਕ ਤੋਂ ਬਾਅਦ ਅਸੀਂ ਤੁਹਾਨੂੰ ਵੱਡਾ ਸਰਪ੍ਰਾਈਜ਼ ਦੇਵਾਂਗੇ। Lucky GoldSmith ਨੇ ਵੀ ਇਹ ਗੱਲ ਕਹਿਤੀ ਆ ਕਿ ਕੋਈ ਵੱਡਾ ਹੋਵੇ, ਛੋਟਾ ਹੋਵੇ, ਕਿੰਨੇ ਮਰਜ਼ੀ ਸਬਸਕ੍ਰਾਈਬਰ ਹੋਣ, 4 ਮਿਲੀਅਨ ਸਬਸਕ੍ਰਾਈਬਰ ਹੋਣ, ਪਰ ਜੋ ਸਾਡੇ ਨਾਲ ਖੜੂਗਾ ਉਹ ਲੀਲੀ ਫੀਲੀ ਕਿਹੜੀ ਮਰਜ਼ੀ ਹੋਵੇ, ਅਸੀਂ ਉਹਨੂੰ ਠੋਕ ਕੇ ਹੀ ਰਵਾਂਗੇ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਆ ਕਿ ਇਹਨਾਂ ਦੀ ਕੰਟਰੋਵਰਸੀ ਕਿੱਥੇ ਤੱਕ ਚੱਲੂਗੀ ਜਾਂ ਇਹ ਚੰਗੀ ਆ ਜਾਂ ਮਾੜੀ ਆ, ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।